ਦੋਸਤੋ, ਜੋ ਬਾਬਾ ਜੀ ਨੇ ਇਤਿਹਾਸ ਸੁਣਾਇਆ, ਉਹ ਬਾਬਾ ਜੀ ਦੀ ਸਮਾਧੀ ਹੈਗੀ। ਬਾਬਾ ਰਾਮਾਨੰਦ ਜੀ ਚੜ੍ਹਦੀ ਕਲਾ 'ਚ ਰੱਖੇ। ਤੇ ਇਸ ਜਗ੍ਹਾ ਬਾਰੇ ਵੀ ਤੁਹਾਡੇ ਬਾਰੇ ਜਾਣਕਾਰੀ ਤੋਂ ਪੁੱਛਦੇ ਹਾਂ ਬਾਬਾ ਜੀ ਨੂੰ। ਹਾਂਜੀ ਬਾਬਾ ਜੀ, ਇਸ ਜਗ੍ਹਾ ਬਾਰੇ ਵੀ ਸੰਗਤ ਨੂੰ ਜਾਣਕਾਰੀ ਦਿਓ।
ਪਿਆਰੀ ਸਾਧ ਸੰਗਤ ਜੀ, ਪਹਿਲਾਂ ਤੁਹਾਨੂੰ ਦੱਸਿਆ ਕਿ ਇਹ ਬਾਬਾ ਰਾਮਾਨੰਦ ਜੀ ਦੀ ਸਮਾਧ ਹੈ, ਜਿੱਥੇ ਬਾਬਾ ਰਾਮਾਨੰਦ ਜੀ ਨੇ ਸਮਾਧੀ ਲਿੱਤੀ ਹੈ। ਇਸ ਸਮਾਧ ਦੇ ਉੱਤੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਕੋਈ ਮਨੋਂ ਕਾਮਨਾ ਲੈ ਕੇ ਸੱਚੇ ਮਨ ਦੇ ਨਾਲ, ਸ਼ਰਧਾ ਦੇ ਨਾਲ ਆਉਂਦਾ, ਗੁਰੂ ਦੇ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਕੇ, ਬਾਬਾ ਜੀ ਦੇ ਦਰਸ਼ਨ ਕਰਕੇ ਸਮਾਧ ਦੇ ਉੱਤੇ ਸੁੱਖ ਸੁੱਖਦਾ। ਕੋਈ ਵੀ ਦੁੱਧ ਹੈ, ਪੁੱਤ ਹੈ, ਕਿਸੇ ਨੇ ਬਾਹਰ ਜਾਣਾ, ਕੋਈ ਵੀ ਮਨ ਦੀ ਇੱਛਾ ਪੂਰੀ ਹੋ ਜਾਂਦੀ ਹੈ। ਪਰ ਜੇਕਰ ਕੋਈ ਜੀਵ ਮਨੋਂ ਤਨੋਂ ਕਰਕੇ ਬਾਬਾ ਰਾਮਾਨੰਦ ਜੀ ਦੇ ਦਰ ਦੀਆਂ ਹਾਜ਼ਰੀਆਂ ਭਰਦਾ, ਇੱਥੋਂ ਸੰਗਤਾਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਬਾਬਾ ਜੀ ਸਮਾਧ ਨੂੰ ਲਿਪ ਕੇ ਜਾਂਦੀਆਂ, ਹੋਰ ਪ੍ਰਸ਼ਾਦ ਵੰਡ ਕੇ ਜਾਂਦੀਆਂ। ਸਾਧ ਸੰਗਤ ਜੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਬਾਬਾ ਰਾਮਾਨੰਦ ਜੀ ਸਮਾਧ ਦੀ ਬੜੀ ਮਾਨਤਾ ਹੈ। ਅਸੀਂ ਸਾਰਾ ਨਗਰ, ਇਲਾਕਾ ਨਿਵਾਸੀ ਨਗਰ ਜੋ ਕਿ ਬਾਬਾ ਜੀ ਤੇ ਅਥਾਹ ਸ਼ਰਧਾ ਰੱਖਦੇ ਨੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੇ ਬਹੁਤ ਵੱਡਾ ਉਪਕਾਰ ਵੀ ਕੀਤਾ ਸੀ ਕਿ ਇੱਥੇ ਜੋ ਆਹ ਲੱਕੜ ਸੀ ਇਹਦੀ ਤੇਰੇ ਦੀ ਜੰਡ ਦੀ, ਉਹਨਾਂ ਨੂੰ ਘੁਣਾ ਖਾ ਜਾਂਦਾ ਸੀ ਤੇ ਕੰਧਾਂ ਡਿੱਗ ਪੈਂਦੀਆਂ, ਛੱਤਾਂ ਡਿੱਗ ਪੈਂਦੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ ਸੰਗਤਾਂ ਦੇ ਕਹਿਣ ਤੇ, ਅੱਜ ਤੋਂ ਬਾਅਦ ਇਹਨੂੰ ਘੁਣਾ ਨਹੀਂ ਖਾਊਗਾ। ਤੇ ਸਾਧ ਸੰਗਤ, ਉਹ ਸੌ ਸੌ ਸਾਲ ਦੀ ਕੋਈ ਹਜੇ ਵੀ ਲਟੈਣ ਪਈ ਹੋਵੇ ਕਿਸੇ ਘਰੇ ਤਾਂ ਬਿਨਾਂ ਘੁਣੇ ਤੋਂ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਸੀ। ਤੇ ਸਾਧ ਸੰਗਤ, ਜਿਹੜੇ ਬਾਬਾ ਰਮਾਨੰਦ ਜੀ ਸਮਾਧ ਹੈ, ਇਹ ਬਹੁਤ ਪੁਰਾਣੀ ਹੈ। ਗੁਰੂ ਸਾਹਿਬ ਇੱਥੇ ਆ ਕੇ ਠਹਿਰੇ ਸੀ ਤੇ ਨਾਰਦ ਮੁਨੀ ਦਾ ਇਹਨਾਂ ਨੂੰ ਵਰ ਹੋਇਆ ਸੀ। ਤੇ ਸਾਧ ਸੰਗਤ ਜੀ, ਇੱਥੇ ਕਾਲੀ ਮਾਤਾ ਦਾ ਮੰਦਿਰ ਵੀ ਹੈ, ਉਹਨਾਂ ਦੀ ਬੜੀ ਮੰਨਤ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਗੁਰੂ ਘਰ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਕਿ ਅਸੀਂ ਸਾਰਾ ਨਗਰ ਕਿਸੇ ਬਿਨਾਂ ਜਾਤ ਪਾਤ, ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਸਿੱਖ ਆ, ਕਿਸੇ ਦਾ ਕੋਈ ਵੀ ਇੱਥੇ ਸਾਡੇ ਧਰਮ ਦੇ ਵਿੱਚ ਕਿਸੇ ਦਾ ਵੀ ਕੋਈ ਬਖੇੜਾ ਨਹੀਂ, ਕੋਈ ਕਿਸੇ ਨਾਲ ਦਰਿਆਵਤ ਨਹੀਂ। ਸਾ ਜੋ ਜੀ ਆਉਂਦਾ ਇੱਥੇ ਸੋ ਰਾਜੀ ਹੋ ਕੇ ਜਾਂਦਾ ਹੈ। ਤੇ ਸਾਧ ਸੰਗਤ ਨੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਦਿੱਲੀ ਵਾਲੇ ਮਹਾਂਪੁਰਖਾਂ ਦੀ ਬਾਬਾ ਬਚਨ ਸਿੰਘ ਜੀ ਦੀ ਕਾਰ ਸੇਵਾ ਚੱਲ ਰਹੀ ਹੈ, ਬਾਬਾ ਚਰਨਜੀਤ ਸਿੰਘ ਜੀ ਨਿਭਾ ਰਹੇ ਨੇ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਭਾਈ ਹਾਜ਼ਰੀਆਂ ਭਰਿਆ ਕਰੋ। ਮੱਸਿਆਂ ਦਾ ਦਿਹਾੜਾ ਲੱਗਦਾ, ਮਾਘੀ ਦਾ ਜੋੜ ਮੇਲਾ ਲੱਗਦਾ, ਤੇ ਆਪਣੇ ਦਸਾਂ ਨੌਹਾਂ ਦੀ ਕਿਰਤ ਫਤਿਹ।
ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਅੱਗੇ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਮਸ਼ਵਰਾ ਜ਼ਰੂਰ ਦੱਸਿਆ ਕਰੋ। ਜੇ ਕੋਈ ਤੁਹਾਨੂੰ ਬੋਲੀ ਕੰਨੀਓ ਕਿਸੇ ਵੀ ਵੀਡੀਓ ਦੇ ਵਿੱਚ ਕੋਈ ਖਰਾਬੀ ਲੱਗਦੀ ਹੈ ਜਾਂ ਕੋਈ ਨਹੀਂ ਚੰਗੀ ਲੱਗਦੀ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਫੇਸਬੁੱਕ ਤੇ ਵੇਖਣੇ ਤਾਂ ਚੈਨਲ ਫੋਲੋ ਜ਼ਰੂਰ ਕਰ ਲਓ, ਜੇ YouTube ਤੇ ਵੇਖਣੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।